ਵਿਆਹ,ਮੰਗਣੇ, ਭੋਗ, ਪਾਰਟੀਆਂ, ਹੋਰ ਖੁਸ਼ੀ ਦੇ ਸਮਾਗਮ ਐਤਵਾਰ ਵਾਲੇ ਦਿਨ ਸਾਰੇ ਤੁਸੀਂ ਅਟੈਂਡ ਲਾਜ਼ਮੀ ਕਰਨੇ ਹੁੰਦੇ ਆ। ਪਰ ਜਦੋਂ ਬੇਰੁਜ਼ਗਾਰ ਹੋ ਤਾਂ ਰੁਜ਼ਗਾਰ ਦੀ ਲੜਾਈ ਦੇ ਵਿੱਚ ਸ਼ਾਮਲ ਹੋਣਾ ਸ਼ਾਇਦ ਦੂਜੇ ਨੰਬਰ ਤੇ ਰਹਿ ਜਾਂਦਾ ਹੈ। ਤਾਂ ਕਰਕੇ ਸਰਕਾਰ ਨੂੰ ਮਨਮਰਜ਼ੀਆਂ ਕਰਨ ਦਾ ਮੌਕਾ ਮਿਲਦਾ ਹੈ। ਤਾਂ ਕਰਕੇ ਸਰਕਾਰ ਸਾਢੇ ਤਿੰਨ ਸਾਲਾਂ 'ਚ ਇੱਕ ਵੀ ਪੋਸਟ ਨਹੀਂ ਕੱਢੀ। ਹੁਣ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੋ ਤਰੀਕ ਨੂੰ ਦੁਸਹਿਰਾ ਮਨਾ ਕੇ ਹਟੇ ਆਂ ਸੰਗਰੂਰ, ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਰਾਵਣ ਸਮਝਦੇ ਹੋਏ। ਦੀਵਾਲੀ ਆ ਰਹੀ ਹੈ। ਇਹ ਦੀਵਾਲੀ ਉਦੋਂ ਤੱਕ ਤੁਹਾਡੇ ਵਾਸਤੇ ਮਾਇਨੇ ਨਹੀਂ ਰੱਖਦੀ ਜਦੋਂ ਤੱਕ ਤੁਹਾਡੇ ਕੋਲੇ ਰੁਜ਼ਗਾਰ ਨਹੀਂ, ਤੁਹਾਡੀ ਡਿਗਰੀ ਦਾ ਮੁੱਲ ਨਹੀਂ ਪੈਂਦਾ। ਉੱਨੀ ਤਰੀਕ ਦਿਨ ਐਤਵਾਰ ਨੂੰ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਫਿਰ ਆਪਾਂ ਦੀਵਾਲੀ ਮਨਾਵਾਂਗੇ। ਵੀਹ, ਇੱਕੀ, ਬਾਈ ਤਰੀਕ ਦੀਆਂ ਤੁਹਾਨੂੰ ਫਿਰ ਛੁੱਟੀਆਂ ਨੇ। ਉੱਨੀ ਤਰੀਕ ਐਤਵਾਰ ਹੈ, ਐਤਵਾਰ ਦਾ ਦਿਨ ਜ਼ਰੂਰ ਜ਼ਰੂਰ ਐਡਜਸਟ ਕਰੋ। ਅੱਗੇ ਦੀਵਾਲੀ ਹੈ, ਬ- ਅਗਲਾ ਦਿਨ ਫਿਰ ਬਾਬਾ ਵਿਸ਼ਵਕਰਮਾ ਦਾ ਦਿਨ ਮਨਾਉਣੇ ਹੋ। ਇਹ ਸਾਰੇ ਦਿਨ ਮਨਾਉਣੇ ਤੁਹਾਡੇ ਵਾਸਤੇ ਤਾਂ ਹੀ ਲਾਹੇਵੰਦ ਨੇ ਜੇਕਰ ਆਪਣੇ ਰੁਜ਼ਗਾਰ ਦੀ ਜੰਗ ਦੇ ਵਿੱਚ ਸ਼ਾਮਲ ਹੋਵੋਗੇ। ਦੋ ਤਰੀਕ ਨੂੰ, ਦੋ ਨਵੰਬਰ ਨੂੰ ਆਪਾਂ ਤਰਨਤਾਰਨ ਚੱਲਾਂਗੇ। ਉੱਨੀ ਅਕਤੂਬਰ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਆਪਾਂ ਸੰਗਰੂਰ ਇਕੱਠੇ ਹੋ ਕੇ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ, ਜਿਵੇਂ ਕਾਂਗਰਸ ਵੇਲੇ ਦੀਵਾਲੀ ਮਨਾਉਂਦੇ ਰਹੇ ਹਾਂ, ਆਪਣੀਆਂ ਮੰਗਾਂ ਦੇ ਲਈ, ਉਮਰ ਹੱਦ ਛੋਟ ਦੇ ਲਈ, ਪਚਵੰਜਾ ਪਰਸੈਂਟ ਲਈ, ਮਾਸਟਰ ਕੇਡਰ ਲੈਕਚਰਰ ਹੈ, ਸਹਾਇਕ ਪ੍ਰੋਫੈਸਰ ਦੀਆਂ ਪੋਸਟਾਂ ਦੇ ਲਈ, ਇਹਨਾਂ ਸਾਰੀਆਂ ਮੰਗਾਂ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਬੇਰੁਜ਼ਗਾਰ ਸਾਂਝਾ ਮੋਰਚਾ ਲਗਾਤਾਰ ਯਤਨਸ਼ੀਲ ਹੈ। ਆਓ ਉੱਨੀ ਤਰੀਕ ਦਿਨ ਐਤਵਾਰ ਨੂੰ ਸੰਗਰੂਰ, ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।